ਜਿਵੇਂ ਪਾਸ਼ਾ ਜੀ ਆਹ ਜਗ੍ਹਾ ਤੇ ਆਏ ਸੀਗੇ ਇੱਥੇ ਉਹਨਾਂ ਨੇ ਆਪਣੇ ਦੋ ਘੋੜੇ ਜਿੰਨਾ ਉਹਨਾਂ ਦਿਲਵਾਗ ਤੇ ਬਲਵਾਗ ਸੀ ਆਹ ਜਗ੍ਹਾ ਦੇ ਉੱਤੇ ਬੰਨੇ ਸੀ ਤੇ ਉਹ ਉਸ ਵੇਲੇ ਦੇ ਟਿੱਪੜ ਖੜੇ ਅੰਦਰ ਇਹ ਪਿੰਡ ਨਗਰ ਚੋਂ ਪਤਾ ਲੱਗਾ ਕਿ ਇੱਥੇ ਕਿੱਲੇ ਗੱਢ ਕੇ ਘੋੜੇ ਬੰਨੇਗੇ ਸੀ ਜਿਹੜੇ ਕਿੱਲੇ ਉਸ ਤੋਂ ਬਾਅਦ ਇਹ ਗ੍ਰਾਸਟ ਬਣ ਕੇ ਬੜਾ ਇਤਿਹਾਸ ਨਾਲ ਝੂੜਾ ਸਬੰਧਾਂ ਉਹ ਰੱਬ ਦਾ ਵਾਸਤਾ ਉਹ ਤੁਹਾਨੂੰ ਕਾਰ ਸੇਵਾ ਵਾਲਿਓ ਜਿਹੜੀ ਜੜ ਤੁਸੀਂ ਪੜ ਰਹੇ ਹੋ ਇਤਿਹਾਸ ਦੀ ਮਲਿਆ ਮੇਡ ਕਰ ਰਹੇ ਹੋ ਇਹ ਥਣਾ ਸਿੱਧਾ ਉਸ ਵੇਲੇ ਦਾ ਛੇਵੇਂ ਪਾਸ਼ਾਹੀ ਦਾ ਥੜਾ ਥੜਾ ਟਾ ਕੇ ਉੱਤੇ ਤੁਸੀਂ ਇਮਾਰਤਾਂ ਸਾਰੀਆਂ ਮੈਂ ਬੇਨਤੀ ਕਰਦਾ ਲੋਕਾਂ ਨੂੰ ਸੰਗਤ ਨੂੰ ਫੌਮ ਨੂੰ ਸਮੁੱਚੀ ਨੂੰ ਕਿ ਤੁਸੀਂ ਜਿਹੜੀ ਵੀ ਕੋਈ ਗੁਰੂ ਘਰ ਦੀ ਸੇਵਾ ਦੇਣੀ ਆ ਕਾਰ ਸੇਵਾ ਦਾ ਨਾਂ ਦਿਓ ਬਾਈ ਤੁਹਾਡੀਆਂ ਸਾਰੀਆਂ ਇਤਿਹਾਸਕ ਇਮਾਰਤਾਂ ਤੁਹਾਡੀਆਂ ਪ੍ਰਾਤਨ ਜਿੰਨੀਆਂ ਬਰਾਸਤਾਂ ਨੇ ਸਾਰੀਆਂ ਢਾਹ ਢੇਰੀ ਕਰੀ ਜਾਂਦੇ ਆ ਇਤਿਹਾਸ ਨੂੰ ਖਤਮ ਕਰੀ ਜਾਂਦੇ ਆ ਮੈਂ ਕਿੰਨੇ ਚਿਰ ਦਾ ਗੱਲ ਤੇ ਬੋਲਦਾ ਕਿ ਇਤਿਹਾਸ ਜਾਂ ਪੀੜੀ ਦਾ ਪੀੜੀ ਪਤਾ ਲੱਗਦਾ ਜਾਂ ਕਿਤਾਬਾਂ 'ਚੋਂ ਪੜ੍ਹ ਕੇ ਬਦਲਾ ਲੈ ਜਾਂ ਤੀਜਾ ਤੁਹਾਡੇ ਕੋਲ ਤੁਹਾਡੀਆਂ ਨਿਸ਼ਾਨੀਆਂ ਹੁੰਦੀਆਂ ਨੇ ਇਮਾਰਤਾਂ ਹੁੰਦੀਆਂ ਨੇ ਵਿਰਾਸਤਾਂ ਹੁੰਦੀਆਂ ਨੇ ਕਿਤਾਬਾਂ 'ਚੋਂ ਬਦਲੀ ਜਾਂਦੇ ਆ ਨਿਸ਼ਾਨੀਆਂ ਧਾਤੀਆਂ ਕੋਈ ਕੱਲ ਨੂੰ ਦੱਸੂਗਾ ਵੀ ਆਪਣੀਆਂ ਆਣ ਵਾਲੀਆਂ ਨਸਲਾਂ ਨੂੰ ਵੀ ਸਦਾ ਇਤਿਹਾਸ ਆ ਇੱਥੇ ਗੁਰੂਆਂ ਨੇ ਘੋੜੇ ਬੰਨੇ ਇੱਥੇ ਗੁਰੂ ਫੈਰੇ ਇੱਥੇ ਗੁਰੂਆਂ ਨੇ ਜੰਗਾਂ ਲੜੀਆਂ ਇੱਥੇ ਖੁੰਡ ਲਿਆ ਕਿਹੜੀਆਂ ਸਾਡੀਆਂ ਆਣ ਵਾਲੀਆਂ ਨਸਲਾਂ ਇਹ ਗੱਲ ਤੇ ਯਕੀਨ ਕਰਨਗੀਆਂ ਕਿਉਂ ਕਿਤਾਬਾਂ ਦੇ ਵਿੱਚ ਤਾਂ ਕੀ ਲਿਖੀ ਜਾਂਦੇ ਨੇ ਗੁਰੂ ਤੇਗ ਬਹਾਦਰ ਵਰਗੇ ਨੂੰ ਟੇਰੇ ਲਿਖਿਆ ਪਿਆ ਧਾਕੂ ਲਿਖਿਆ ਪਿਆ ਸੁਰੂ ਹਰਗੋਬਨ ਪਾਤਸ਼ਾਹ ਬਾਰੇ ਲਿਖਿਆ ਪਿਆ ਕਿ ਨਾ ਦਿਮਾਗੀ ਸੰਤੁਲਨ ਵਿਗੜਿਆ ਸੀ ਇੱਕ ਇੱਕ ਦਾ ਆਸਤਾ ਆਪਾਂ ਦੀ ਲਿਖੀ ਜਾਂਦੇ ਬਲਦੇ ਸਿਰਸੇ ਨੇ ਬੜੇ ਚਰਦਾ ਮੁੱਦਾ ਛੁਡਾਇਆ ਸੀ ਹਾਈ ਕੋਰਟ ਵੀ ਇਹ ਕੇਸ ਨੂੰ ਲੈ ਕੇ ਗਿਆ ਨਹੀਂ ਸੁਣਵਾਈ ਹੋਈ ਸੋ ਬਾਈ ਇਹ ਗੱਲ ਨੂੰ ਗੌਰ ਕਰੋ ਤੁਹਾਡੇ ਪਿੰਡਾਂ ਚ ਕੋਈ ਵੀ ਛੋਟੀ ਮੋਟੀ ਨਿਸ਼ਾਨੀ ਸਾਡੇ ਇਤਿਹਾਸ ਨਾਲ ਸੰਬੰਧਤ ਪਈ ਆ ਉਹਨੂੰ ਮਿਟਾਉਣ ਨਾ ਦਿਓ ਬਾਈ ਪਿੰਡ ਵਾਲੋਂ ਬੇਨਤੀ ਆ ਮੈਂ ਤਾਂ ਨਵੀਂ ਗੱਲ ਮੈਨੂੰ ਪਤਾ ਲੱਗੀ ਇੱਥੇ ਆ ਕੇ ਇਸ ਨਗਰ ਦੇ ਬੱਚਾ ਇਹ ਕਹਿੰਦੇ ਜੀ ਕਾਰ ਸੇਵਾ ਵਾਲੇ ਜਾਂਦੇ ਆ ਬਾਬਾ ਜੀ ਸ਼੍ਰੋਮਣੀ ਕਮੇਟੀ ਨੂੰ 20 20 30 ਲੱਖ ਰੁਪਏ 40 40 ਲੱਖ ਰੁਪਏ ਦੇ ਦਿੰਦੇ ਸਾਨੂੰ ਪਿੰਡ ਚੋਂ ਉਠਾ ਨਾ ਦੇਓ ਅਸੀਂ ਉੱਥੇ ਹੀ ਬੈਠ ਲਗੇ ਹੁਣ ਐਸ ਯਾਰ ਦੀ ਕਲਾਂ ਦੀ ਜਿਹੜੀ ਗੁਰੂ ਘਰ ਦੀ ਸੇਵਾ ਉਹਨੂੰ ਪੂਰੀ ਹੋਈ ਨੂੰ ਅੱਜ 7 ਸਾਲ ਹੋ ਗਏ 17 ਚ ਪੂਰੀ ਹੋਈ ਸੀ ਜਾਨ ਨੂੰ ਤਿਆਰ ਇੱਥੇ ਡੇਰੇ ਲਾ ਕੇ ਬਹਿ ਗਏ ਕਾਰਨ ਕਿ ਕੋਈ ਵੀ ਆਉਂਦਾ ਬੰਦਾ ਵੀ ਗੁਰੂ ਘਰ ਦੀ ਸੇਵਾ ਚੱਲਦੀ ਆ 5 ਲੱਖ 2 ਲੱਖ 10 ਲੱਖ ਕਾਰਸੀ ਬੈਂਕਾਂ ਕੋਲ ਪਿੰਡ ਕਰ ਜਾਂਦਾ ਉਹਨਾਂ ਦੀ ਕਮਾਈ ਦਾ ਸਾਧਨ ਬਣਿਆ ਵਾ ਉਹ ਥੋੜੇ ਮੋٹے ਗਾਹਾਂ ਹੋਂਡਾ ਨੂੰ ਦੇ ਦਿੰਦੇ ਆ ਤੇ ਇਹ ਸਾਡੀ ਜਮਾ ਜੜ ਪੱਟੀ ਜਾਂਦੀ ਸੋ ਰੱਬ ਦਾ ਵਾਸਤਾ ਲੋਕ ਨੂੰ ਸਮਝ ਜੋ ਕਰ ਪਸਤਾਉਂਗਾ ਦੁਨੀਆ ਕੋਲੇ ਅਸੀਂ ਕਲਪ ਦੇ ਮਰ ਕੇ 5 5000 ਸਾਲ 10 1000 ਸਾਲ ਪੁਰਾਣਾ ਇਤਿਹਾਸ ਸਾਂਭਿਆ ਪਿਆ ਔਰ ਹਿਸਟਰੀ ਕੀ ਲਖੇ ਤੁਸੀਂ ਇੰਗਲੈਂਡ ਚਲੇ ਜਾਓ ਇੰਗਲੈਂਡ ਚ ਵਿਲੀਅਮ ਸ਼ੈਕਸਪੀਅਰ ਦਾ ਜਿੱਥੇ ਉਹ ਰਹਿੰਦਾ ਸੀ ਉਹ ਵਾਲੀ ਜਗਾ ਵੀ ਉਹਨਾਂ ਨੇ ਸੰਭੀ ਹੋਈ ਹੈ ਇਹ ਉਹ ਧਾਰਮਿਕ ਨਹੀਂ ਸੀ ਬੰਦਾ ਨਾਟਕ ਲਿਖਦਾ ਸੀ ਪਲੇ ਕਰਦਾ ਸੀ ਉਹਦੀ ਜਗਾ ਵੇਖ ਲਓ ਜਾ ਕੇ ਉਹਨਾਂ ਨੇ ਸਾਂਭੀ ਹੋਈ ਐ ਤੇ ਸਾਡੇ ਵੇਖੋ ਇੱਥੇ ਓਏ ਉਹਦਾ ਮਤਲਬ ਕਹਿੰਦਾ ਇਹ ਨਹੀਂ ਥੱਲੇ ਫਰਸ਼ ਲਾਤਾ ਫਰਸ਼ ਲਾਤਾ ਥੱਲੇ ਇਹਨੂੰ ਸਾਬ ਨਹੀਂ ਆ ਰਿਹਾਗਾ ਉਹ ਪਰਲਾ ਪਾਸਾ ਵੇਖੋ ਸੁੱਕਿਆ ਪਿਆ더라 ਉਹ ਪਰਲਾ ਆ ਹੋਇਆ ਪਿਆ ਹੁਣ ਆ ਇਧਰ ਜਿਹੜਾ ਗੁਰਦੁਆਰਾ ਸਾਹਿਬ ਤੁਸੀਂ ਵੇਖ ਰਹੇ ਹੋ ਇੱਥੇ origionally ਥੜਾ ਸੀ ਕਿਤੇ ਥੜਾ ਸੀ ਜਿਹਦੇ ਉੱਤੇ ਛੇਵੀਂ ਬਾਦਸ਼ਾਹੀ ਬੈਠੇ ਸੀਗੇ ਕਿਹ ਵੀ ਪਾਤ ਸ਼ੈਲੇ ਬੈਠ ਕੇ ਇੱਥੇ ਪ੍ਰਵਚਨ ਕੀਤਾ ਸੀ ਲੋਕਾਂ ਨਾਲ ਸਮਝ ਪਾਈ ਸੀ ਗੱਲਾਂ ਦੀ ਉਹ ਇਹੀ ਤਾਂ ਹਿਸਟਰੀ ਹੈ ਸਾਡੇ ਲਈ ਐਵੇਂ ਆ ਉਸ ਫੜੇ ਦੀ ਜ਼ਿਆਦਾ ਔਰ ਫੜਾ ਛੱਡ ਯਾਰ ਇੱਥੇ ਤਾਂ ਆਪਣੇ ਨਾਲ ਛੋਟੇ ਸਾਹਿਬ ਜੀ ਵਾਲੀ ਦੀਵਾਰ ਦਾ ਕੀ ਹਾਂ ਆਹ ਹਾਂ ਜਿੰਨੀਆਂ ਇੱਕ ਪਾਕਿਸਤਾਨ ਤੋਂ ਕਿਰਾ ਫੋਨ ਆਇਆ ਸੀ ਉੱਥੇ ਵੀ ਕੋਈ ਐਹੀ ਹਿਸਟੋਰੀਕਲ ਜਗ੍ਹਾ ਜੀ ਸਾਡੇ ਗੁਰੂਆਂ ਨਾਲ ਜੁੜੀ ਹੋਈ ਉੱਥੇ ਵੀ ਕਾਰ ਸੇ ਵਾਲੇ ਪਹੁੰਚ ਗਏ ਮਹਾਰਾਜ ਦਾ ਦੇਸ਼ ਨਹੀਂ ਦੂਜੇ ਦੇਸ਼ਾਂ ਦੀ ਮੈਂ ਧਾਰ ਲਿਆ ਵੀ ਕਿਤੇ ਵੀ ਸਾਡੀ ਕੋਈ ਨਿਸ਼ਾਨੀ ਛੱਡਣੀ ਨਹੀਂ ਕੰਬਲੀਆ ਮੈਂਡ ਕਰ ਦੇਣਾ ਤੁਸੀਂ ਜੋ ਕਰਨਾ ਹੈ ਕਰੋ ਹੋਰ ਪਾਸੇ ਕਰ ਲਓ ਜੀ ਹਿਸਟੋਰੀਕਲ ਜਗਾ ਤਬਖਸ਼ ਦਿਓ ਯਾਰ ਹਿਸਟੋਰੀਕਲ ਜਗਾ ਅਸੀਂ ਉਹ ਵੇਖਣੀ ਚਾਹੁੰਦੇ ਆ ਜਿਹੜੀ ਉਹ ਸੀ ਅੱਜ ਦੁਨੀਆ ਤੋਂ ਜਾਂਦੇ ਲੋਕ ਸ਼ੈਕਸਪੀਅਰ ਦਾ ਘਰ ਵੇਖਣ ਮੈਂ ਜੀ ਵੇਖ ਕੇ ਆਇਆ ਹੁਣ ਮੈਨੂੰ ਦੱਸੋ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਘੋੜੇ ਬੰਨੇ ਸੀ ਮੈਂ ਸਭ ਤੋਂ ਪਹਿਲਾਂ ਪੁੱਛਿਆ ਕਿੱਥੇ ਕੁੰਦੇ ਜੀ ਇੱਥੇ ਇਤਰਾਸ ਬਣ ਗਏ ਤੇ ਬੈਠੇ ਕਿੱਥੇ ਸੀ ਉਹਨਾਂ ਜੀ ਇੱਥੇ ਉਹ ਥੜਾ ਹੈ ਨਹੀਂ ਉਹ ਥੜਾ ਥੜਾ ਸੰਗਮਰਨ ਮਰ ਚੜਤਾ ਸੰਗਮਰਨ ਮਰਾਂ ਜੋ ਇਤਿਹਾਸ ਨਹੀਂ ਬੋਲਦਾ ਹੁੰਦਾ ਇਤਿਹਾਸ ਬੋਲਦਾ ਕੁੱਲ ਵੜਿਆ ਰਸੀ ਮਾਰਬਲ ਵੇਖਣਾ ਅਸੀਂ ਤਾਂ ਥੜਾ ਦੇਖਣਾ ਨਾ ਜਿੱਦ ਤੇ ਇੱਕ ਆਪਾਂ ਅੱਜ ਵੀ ਆਪਦੇ ਪ੍ਰਾਣੇ ਘਰ ਲੋਕ ਨਾ ਫਿਲਮਾਂ ਜਾਂਦੇ ਪ੍ਰਾਣਾ ਪੰਜਾਬ ਵੇਖਣਾ ਚਾਹੁੰਦੇ ਕਿ ਅਸੀਂ ਇਹ ਰੋ ਹਿਸਟੋਰੀਕਲ ਜਗ੍ਹਾ ਨਹੀਂ ਵੇਖਣਾ ਚਾਹੁੰਦੇ ਜਿੱਥੇ ਸਾਡੇ ਗੁਰੂ ਬੈਠੇ ਨੇ ਹਮੇਸ਼ਾ ਵੀਡੀਓ ਪੈਂਦੇ ਨੇ ਇਹ ਉਹਨਾਂ ਦੀ ਚੱਪਲ ਹੈ ਆ ਉਹਨਾਂ ਨੇ ਜੁੱਤਾ ਪਾਇਆ ਸੀ ਆ ਉਹਨਾਂ ਦਾ ਚੋਗਾ ਆ ਉਹਨਾਂ ਦੇ ਹਥਿਆਰ ਨੇ ਤਾਂ ਉਹ ਜਿੱਥੇ ਬੈਠੇ ਸੀ ਬਿਰਾਜੇ ਸੀ ਅਸੀਂ ਉਹ ਚੀਜ਼ ਨਹੀਂ ਵੇਖਾਂਗੇ ਆਪਾਂ ਅੱਜ ਗੁਰੂ ਘਰ ਆਏ ਆ ਮੱਥਾ ਟੇਕਿਆ ਜੀ ਐਸੀ ਉਹ ਥੜਾ ਅੱਜ ਦੇਖਦੇ ਆ ਕਿ ਸਾਡੇ ਜज्ਬਾਤ ਉਹ ਉਹ ਸਮੇਂ ਨਾਲ ਜੁੜਨੇ ਸੀ ਉਥੇ ਨਾ ਪੱਤਰ ਸਾਹਿਬ ਗੁਰਦੁਆਰਾ ਆਇਆ ਲਦਾਖ ਅਸੀਂ ਗਏ ਉਥੇ ਪੱਤਰ ਸਾਹਿਬ ਗੁਰਦੁਆਰੇ ਚੋਂ ਆਂਦੇ ਨਾ ਕਿ ਇੱਥੇ ਪਹਿਲੀ ਬਾਦਸ਼ਾਹੀ ਬੈਠੇ ਸੀਗੇ ਮੈਨੂੰ ਬਲੀਵ ਕਰੀ ਲੱਗੀ ਮੈਂ ਉੱਥੇ ਫਿਲਮ ਸ਼ੁਰੂ ਕਰਨੀ ਤੇ ਅਰਦਾਸ ਕਰਾਈ ਸੀ ਮੇਰੇ ਅੱਖਾਂ ਚੋਂ ਪਾਣੀ ਵਹਿ ਨਿਕਿਆ ਮੈਂ ਉੱਥੇ ਜਦੋਂ ਬੈਠਾ ਨਾ ਪੱਤਰ ਸਾਹਿਬ ਦੇ ਮਦਰਵਾਂਦੇ ਨਹੀਂ ਇੱਥੇ ਬੈਠੇ ਸੀਗੇ ਮਤਲਬ ਅੱਖਾਂ ਚੋਂ ਪਾਣੀ ਆ ਜਾਂਦਾ ਬਿਲਕੁਲ ਉਹ ਉਹ ਸਮੇਂ ਨਾਲ ਜਾਜ ਰੁੱੜਦਾ ਹੁਣ ਜੇ ਇਹਦਾ ਥੜਾ ਹੁੰਦਾ ਆਪਾਂ ਅਈ ਬੈਲੈਂਸ ਸੀ ਉੱਥੇ ਜਾ ਕੇ ਹੱਥ ਲਾ ਕੇ ਵੇਖਣਾ ਸੀ ਉਹ ਜਿਹੜਾ ਆ ਗਰਖਤ ਬਣ ਗਏ ਕਿਲੇ ਇਹਨਾਂ ਨੂੰ ਮਾਰਨ ਵਾਸਤੇ ਸਾਡਾ ਨੀ ਕੋ ਸਾ ਘਰੇ ਤੇ ਸਾ ਕਿਥੋਂ ਲੋਕੀ ਦਾ ਜਾਈਆਂ ਮੈਂ ਤਾਂ ਸੁਣਿਆ ਹੈ ਕਹਿੰਦੇ ਇੰਗਲੈਂਡ ਦੇ ਵਿੱਚ 2-2000 ਸਾਲ ਪੁਰਾਣੇ ਦਰਖਤ ਹੈ ਲਿਖ ਕੇ ਲਾਈ ਬੈਠੇ ਹੈ ਸਕਾਟਲੈਂਡ ਉਹਨਾਂ ਦਾ ਇੱਕ ਦੇਸ਼ ਹੀ ਉਹ ਦੇਸ਼ ਇਸ ਲਈ ਕਿ ਉਹ ਉਹਨਾਂ ਦਾ ਰੈਫਰੰਡਮ ਕਰਾਉਂਦੇ ਰਹਿੰਦੇ ਆ ਉੱਥੇ ਜਿਹੜਾ ਉਹ ਸ਼ਹਿਰ ਹੈ ਨਾ ਉਹਨਾਂ ਦੀ ਰਾਜਧਾਨੀ ਦੁਨੀਆ 'ਚ ਉੱਥੇ ਸ਼ੂਟਿੰਗ ਕਰ ਲਾਉਂਦੇ ਸਭ ਤੋਂ ਪੁਰਾਣੇ ਘਰ ਕਿਲੇ ਸਭ ਉਵੇਂ ਸੰਭੇ ਹੋਇਆ ਔਰ ਜੁਰਮਾਨਾ ਬਿਨਾ ਪਰਮਿਸ਼ਨ ਤੋਂ ਤੁਸੀਂ ਇੱਕ ਇੱਟ ਨਹੀਂ ਹਟਾ ਸਕਦੇ ਪੂਰੇ ਸ਼ਹਿਰ ਦੀ ਪੂਰੇ ਸ਼ਹਿਰ ਦੀ ਇਹ ਉਹਨਾਂ ਦੀ ਖਾਸੀਅਤ ਹੈ ਪਰ ਵਾਈ ਕੋਈ ਨਹੀਂ ਮੰਨਦੇ ਜੋ ਮਰਜ਼ੀ ਦੱਬੀ ਤਰੇ ਪੂਰੇ ਯੂਰਪ ਚ ਚਲੇ ਜਾਓ ਪੂਰਾ ਯੂਰਪ ਹੈ ਉਹ ਆਪ ਦੀਆਂ ਪੁਰਾਣੀਆਂ ਚੀਜ਼ਾਂ ਉਵੇਂ ਰੱਖਦੇ ਹੋਰਾ ਅਸੀਂ ਮਾਰਬਲ ਚੜਾਈ ਜਾਂਦੇ ਓਏ ਉਧਰ ਰੱਖੋ ਜੋ オリジナル ਹੈ ਖੱਬੇ ਸੱਜੇ ਚੜਾ ਲੂ ਅਸੀਂ ਨਹੀਂ ਰੋਕਦੇ ਇਹ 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 ਗੁਰੂਆਂ ਨਾਲ ਜੁੜੀ ਚੀਜ਼ ਹੈ ਨਾ ਉਸ ਨੂੰ ਬਿਜ਼ਨਸ ਨਹੀਂ ਬਣਾਉਣਾ ਚਾਹੀਦਾ ਇਹ ਸਾਡੀ عقیدہ ਹੈ ਸਾਡਾ ਉੱਥੇ ਇਹ ਸ਼ਰਧਾ ਹੈ ਬੇਨਤੀ ਲੋਕਾਂ ਨੂੰ ਵੀ ਕਾਰ ਸੇਵਾ ਨੂੰ ਵੀ ਤੇ ਸ਼ਰਮਨੀ ਕਮੇਟੀ ਨੂੰ ਵੀ ਪੀ ਉੱਥੋਂ ਅਕਾਲ ਤਖਤ ਸਾਹਿਬ ਨੂੰ ਬੇਨਤੀ ਕਰਦੇ ਕਿ ਉੱਥੋਂ ਹੁਕਮਨਾਮਾ ਜਾਰੀ ਕਰਦੇ ਕਿ ਕੋਈ ਪ੍ਰਾਤਮਿਕ ਇਮਾਰਤ ਕੋਈ ਵਿਰਾਸਤ ਕੋਈ ਦਰਖਤ ਕੋਈ ਚੀਜ਼ ਪੱਟੀ ਨਹੀਂ ਜਾਊ ਕੋਈ ਬਦਲ ਨਹੀਂ ਜਾਊਗੀ ਜਿਉਂ ਦਾ ਤਿਉਂ ਰੱਖਿਆ ਜਾਊਗਾ ਕਿ ਲੋਕੋ ਤੁਹਾਨੂੰ ਕਾਮ ਨੂੰ ਦੇ ਕੇ ਤੁਸੀਂ ਵੀ ਇਸ ਗੱਲ ਤੇ ਗੌਰ ਕਰਿਓ ਕੈਨੇਡਾ 'ਚ ਨਾ ਆਪਣਾ ਇੱਕ ਗੁਰਦੁਆਰਾ ਸਾਹਿਬ ਹੈ ਜਦੋਂ ਉਹਨਾਂ ਨੂੰ ਪਹਿਲਾ ਵੈਂਕੂਵਰ 'ਚ ਸੀਗਾ ਜਿੱਥੇ ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਸੀ ਜਿੱਥੋਂ ਕੈਦਰਲੈਂਡ ਵੀ ਸ਼ੁਰੂ ਹੋਈ ਸੀ ਉਲਟਾ ਤਾਂ ਆਪਣਿਆਂ ਨੇ ਤੇ ਗੋਰੀਆਂ ਨੂੰ ਪਤਾ ਲੱਗ ਗਿਆ ਉਦੋਂ ਬਾਅਦ ਜਿਹੜਾ ਸੈਕਿੰਡ ਨੰਬਰ ਤੇ ਸੀ ਐਫ 4 ਗੁਰਦੁਆਰਾ ਸਾਹਿਬ ਹੈ ਜਿਹੜਾ ਉਸ ਤੋਂ ਬਾਅਦ ਸੀਗਾ ਦੂਜੇ ਨੰਬਰ ਤੇ ਪੁਰਾਣਾ ਉਹ ਉਹਨਾਂ ਨੇ ਉਹਨਾਂ ਨੂੰ ਕੈਨੇਡੀਅਨ ਹੈਰੀਟੇਜ ਚ ਲੈ ਕੇ ਆਏ ਆਂਦੇ ਹੱਥ ਨਹੀਂ ਲਾਉਣ ਦੇਣਾ ਅਸੀਂ ਉਹ ਲੈ ਕੇ ਆਏ ਹਾਂ ਭਾਜੀ ਇਹਨਾਂ ਨੇ ਇਹ ਵੀ ਨਹੀਂ ਛੱਡਣਾ ਉਹ ਅੰਦਰੋਂ ਉਹ ਵੀ ਢਾਈ ਬੈਠੇ ਮਾਂ ਦੇ ਪੁੱਤ ਸਸੀ ਪੁਰਾਣਾ ਢਾਗਿਓ ਨਵੇਂ ਚ ਸਾਡਾ ਨਹੀਂ ਆਹ ਨਹੀਂ ਆਪਣਾ ਭਾਈ ਅਜੇ ਅਰਕੇ ਗਏ ਸੀਗੇ ਅਨੰਦਪੁਰ ਸਾਹਿਬ ਹਾਂ ਹਾਂ ਉੱਥੇ ਜਾ ਕੇ ਆਏ ਆ ਉਹ ਐਡੀ ਗਾਡੀਆਂ ਚੌੜੀਆਂ ਕੰਦਾ ਉਹਨੂੰ ਲੱਗੇ ਪਈ ਟਾਉਣ ਇਹਨੇ ਪ੍ਰਾਣੀਆਂ ਚਾਰ ਚਾਰ 500 600 ਸਾਲ ਪੰਜਾੜੇ ਬਾਅਦ ਕੁਝ ਸਾਲਾਂ ਦੇ ਬਾਅਦ ਖਤਮ ਹੋ ਜਣੇ ਸਾਡੇ ਆ ਰਿਹਾ ਕਿਤਾ ਹੋਇਆ ਆ ਰਿਹਾ ਸਾਡੇ ਜਵਾਕ ਕੀ ਦੇਖਣਗੇ ਵੀ ਕਿਹੜੇ ਕਿੱਲੇ ਗੱਡੇ ਸੀ ਕਿਹੜੇ ਦਰਾਸਤ ਬਣ ਕਿੱਥੇ ਘੋਲੇ ਬੰਨੇ ਸੀ ਕਿਹੜੇ ਸੇਕਣ ਆ ਆਪਾਂ ਐਡਜਸਟ ਕਰ ਲੈਨੇ ਆ ਜਿਹੜੇ ਨਵੇਂ ਬੱਚੇ ਨੇ ਨਾ ਉਸ ਸੁਪਰ ਡੀਵੀਅਟ ਪਤਾ ਨਹੀਂ ਕੀ ਕੁਛ ਕਹਿੰਦੇ ਨੇ ਜਦੋਂ ਉਹਨਾਂ ਨੂੰ ਦੱਸੀਦਾ ਨਾ ਕਿ ਅਸੱਚ ਨਹੀਂ ਪੁੱਤ ਆ ਇੱਥੇ ਸੀ ਤੋਂ ਅੰਦਰ ਆਇਆ ਕਿਨੇ ਆ ਜੋ ਦਸੀਦਾ ਅਸੀਂ ਆਪ ਹੀ ਢਾ ਲਿਆ ਤੇ ਇੱਥੇ ਗੁਰਦੁਆਰਾ ਸਾਹਿਬ ਉਸਾਰਤਾ ਸਾਰਾ ਨਵਾਂ ਤੋਂ ਉਹਨਾਂ ਨੂੰ ਨਾ ਦੇਰੀ ਕੀ ਗੱਲ ਉਹ ਉਸ ਚੀਜ਼ ਨੂੰ ਬਾਹਰ ਤਾਂ ਲੱਗੇ ਬਚਾਲੇ ਸੜਕ ਦੇ ਕੋਈ ਪੁਰਾਣਾ ਦਰਖਤ ਹੈ ਨਾ ਆਹਦੀ ਗੱਡੀਆਂ ਪਾਸੇ ਨਹੀਂ ਜਾਣਗੀਆਂ ਦਰਖਤ ਰਹੂਗਾ